ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਹਾਂ ਕਿ ghaghar ਬਹੁਤ ਭਰਿਆ ਹੋਇਆ ਹੈ। ghaghar ਦੇ ਪੁਲ ਤੇ ਜਿਹੜੀ ਵੀ ਸੰਗਤ ਬੇਫਜ਼ੂਲ ਆਉਂਦੀ ਹੈ, ਆ ਕੇ ਬਹੁਤ ਜ਼ਿਆਦਾ ਭੀੜ ਕਰਦੀ ਹੈ। ਗੱਡੀਆਂ, ਮੋਟਰਸਾਈਕਲ ਸਾਈਡਾਂ ਤੇ ਖਿਲਾਰ ਕੇ, ਜਿਹੜੇ ਕਿ ਕੰਮ ਕਰਨ ਵਾਲੇ ਹਨ ghaghar ਦੇ ਕਿਨਾਰਿਆਂ ਤੇ, ਭਾਵੇਂ ਕੋਈ ਲੇਬਰ ਹੈ, ਭਾਵੇਂ ਕੋਈ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਆਉਂਦੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਫਜ਼ੂਲ ਬੰਦੇ ghaghar ਦੇ ਕੰਢੇ ਤੇ ਆਉਂਦੇ ਨੇ, ਉਹ ਨਾ ਆਉਣ। ਜੇ ਕੋਈ ਆਉਂਦਾ ਹੈ, ਕੰਮ ਵਾਲਾ ਬੰਦਾ ਆਏ ਜਾਂ ਕੋਈ ਕੰਮ ਕਰਵਾਓ ਨਾਲ ਲੱਗ ਕੇ। ਸਭ ਤੋਂ ਵੱਧ ਭੀੜ ਕਰਕੇ ਅਸੀਂ ਖੁਦ ਪਰੇਸ਼ਾਨ ਹੋ ਜਾਂਦੇ ਹਾਂ। ਇੱਕ ਮੈਂ ਬੇਨਤੀ ਕਰਦਾ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਕਿ ਤੁਸੀਂ ਦੋ ਬੰਦਿਆਂ ਦੀ ਡਿਊਟੀ ਲਾਓ ਕਿ ਇਹ ਭੀੜ ਜਾਮਾ ਨਾ ਹੋਵੇ। ਬੇਨਤੀ ਕਰਦੇ ਹਾਂ, ਬਹੁਤ ਬਹੁਤ ਧੰਨਵਾਦ।